ਫਿਲਮਾਂ ਵਾਲੇ ਦਾਰਾ ਸਿੰਘ ਨੂੰ ਤਾਂ ਸਾਰੇ ਜਾਣਦੇ ਨੇ, ਪਰ ਸੱਤ ਫੁੱਟੇ ਦਾਰੇ ਦੁਲਚੀਪੁਰੀਏ ਨੂੰ ਕੋਈ ਵਿਰਲਾ ਹੀ ਜਾਣਦਾ। ਦਿਓ ਕੱਦ ਦਾ ਦਾਰਾ ਸੱਚਮੁੱਚ ਹੀ ਦਿਓਆਂ ਵਰਗਾ ਸੀ। ਉਸ ਨੂੰ ਕਤਲ ਦੇ ਦੋਸ਼ 'ਚ ਫਾਂਸੀ ਦੀ ਸਜ਼ਾ ਵੀ ਹੋਈ। ਉਸਨੇ ਸੰਸਾਰ ਚੈਂਪੀਅਨ King kang ਨੂੰ ਹਰਾ ਕੇ ਤਰਥੱਲੀ ਮਚਾ ਦਿੱਤੀ ਸੀ, ਪਰ ਕਈਆਂ ਦੇ ਨਾਲ ਕਿਸਮਤ ਰੁੱਸੀ ਹੁੰਦੀ ਹੈ, ਇਸ ਕਰਕੇ ਉਹ ਗੁੰਮਨਾਮ ਹੀ ਦੁਨੀਆ ਤੋਂ ਤੁਰ ਜਾਂਦੇ ਨੇ। ਦਾਰਾ ਦੁਲਚੀਪੁਰੀਆ ਵੀ ਅਜਿਹਾ ਹੀ ਗੁੰਮਨਾਮ ਚੈਂਪੀਅਨ ਸੀ, ਜਿਸ ਦੀਆਂ ਫਿਲਮਾਂ ਵਾਲੇ ਦਾਰੇ ਵਾਂਗ ਕਹਾਣੀਆਂ ਨਹੀਂ ਬਣੀਆਂ। ਆਓ ਅੱਜ ਸੱਤ ਫੁੱਟੇ ਦਾਰੇ ਦੁਲਚੀਪੁਰੀਏ ਦੀ ਕਥਾ ਸੁਣਦੇ ਹਾਂ। ਸਤਿ ਸ਼੍ਰੀ ਅਕਾਲ, ਮੈਂ ਗੁਰਦੀਪ Grewal, Program : ਸਿਰਨਾਵਾਂ 'ਚ ਤੁਹਾਡਾ ਸਵਾਗਤ ਹੈ। ਫਿਲਮਾਂ ਵਾਲਾ ਦਾਰਾ ਸਿੰਘ ਪਹਿਲਵਾਨ ਧਰਮੂ ਚੱਕ ਦਾ ਰਹਿਣ ਵਾਲਾ ਸੀ, ਜਦਕਿ ਸੱਤ ਫੁੱਟਾ ਦਾਰਾ ਦੁਲਚੀਪੁਰ ਦਾ ਰਹਿਣ ਵਾਲਾ ਸੀ। ਇਹ ਦੋਵੇਂ ਪਿੰਡ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਪੈਂਦੇ ਨੇ। ਖੇਡ ਲੇਖਕ ਪ੍ਰਿੰਸੀਪਲ ਸਰਵਣ ਸਿੰਘ ਨੇ ਦਾਰੇ ਦੁਲਚੀਪੁਰੀਏ ਦੀ ਤਾਕਤ ਦਾ ਜੋ ਨਜ਼ਾਰਾ ਪੇਸ਼ ਕੀਤਾ, ਉਹ ਵੀ ਸੁਣਨ ਵਾਲਾ। ਉਹ ਲਿਖਦੇ ਨੇ ਕਿ ਫਿਰੋਜ਼ਪੁਰ ਦੀ ਜੇਲ੍ਹ ਵਿੱਚ ਪਾਣੀ ਦੀ ਟੈਂਕੀ ਤੇ ਸੁੱਟੀ ਦਾਰੇ ਦੀ ਇੱਟ ਕਈ ਸਾਲ ਉੱਥੇ ਹੀ ਪਈ ਰਹੀ ਸੀ। ਆਮ ਹੱਥਕੜੀ ਉਹਦੇ ਗੁੱਟ ਦੇ ਮੇਚ ਨਹੀਂ ਸੀ ਆਉਂਦੀ, ਉਹ ਬੋਤੇ ਜਿੰਨਾ ਭਾਰ ਚੱਕ ਲੈਂਦਾ ਸੀ। ਸਾਈਕਲ ਉਹਦੀਆਂ ਲੱਤਾਂ ਦੇ ਹੇਠ ਦੀ ਲੰਘ ਸਕਦਾ ਸੀ। ਦਾਰੇ ਨੇ ਸੰਸਾਰ ਚੈਂਪੀਅਨ King kang ਨੂੰ ਹਰਾ ਕੇ ਦੁਨੀਆ ਵਿੱਚ ਬਹਿਜਾ ਬਹਿਜਾ ਕਰਵਾ ਦਿੱਤੀ ਸੀ। ਦਾਰਾ ਉੱਨੀ ਸੌ ਅਠਾਰਾਂ ਵਿੱਚ ਦੁਲਚੀਪੁਰ ਪਿੰਡ ਵਿੱਚ ਜੰਮਿਆ। ਉਹ ਸੋਲਾਂ ਸਾਲ ਦੀ ਉਮਰ ਵਿੱਚ ਹੀ ਚੰਗਾ ਹੁੰਦੜਹੇਲ ਨਿਕਲ ਆਇਆ। ਉਸ ਦਾ ਭਰਾ ਉਸ ਨੂੰ ਲਾਹੌਰ ਸੱਜਣ ਸਿੰਘ ਦੇ ਅਖਾੜੇ 'ਚ ਛੱਡ ਆਇਆ, ਜਿੱਥੇ ਉਹ ਕੁਸ਼ਤੀ ਦੇ ਦਾਅ ਪੇਚ ਸਿੱਖਣ ਲੱਗਾ। ਦਾਰੇ ਦਾ ਇੱਕ ਭਾਈ ਦਲੀਪ ਸਿੰਘ ਕਮਾਈ ਲਈ ਸਿੰਗਾਪੁਰ ਚਲਾ ਗਿਆ ਸੀ। ਉਸਨੇ ਕੁਝ ਸਮੇਂ ਬਾਅਦ ਚਿੱਠੀ ਲਿਖ ਕੇ ਦਾਰੇ ਨੂੰ ਵੀ ਆਪਣੇ ਕੋਲ ਬੁਲਾ ਲਿਆ। ਉੱਥੇ ਉਹ ਡੇਅਰੀ ਫਾਰਮ ਦਾ ਕੰਮ ਕਰਨ ਲੱਗੇ। ਉਹਨਾਂ ਦਿਨਾਂ ਵਿੱਚ ਸਿੰਗਾਪੁਰ ਵਿੱਚ ਫ੍ਰੀ ਸਟਾਈਲ ਕੁਸ਼ਤੀਆਂ ਹੁੰਦੀਆਂ ਸਨ। ਦਾਰਾ ਹੈਪੀ ਵਰਲਡ ਅਖਾੜੇ ਵੱਲੋਂ ਕੁਸ਼ਤੀਆਂ ਲੜਨ ਲੱਗਾ। ਇੱਕ ਵਾਰ ਉਸਨੇ ਇਕੱਲੇ ਨੇ ਬਾਰਾਂ ਪਹਿਲਵਾਨਾਂ ਨੂੰ ਢਾਇਆ। ਫਿਰ ਉਹ ਮਲਾਇਆ ਪੁਲਿਸ ਵਿੱਚ ਭਰਤੀ ਹੋ ਗਿਆ। ਦਾਰਾ ਸਿੰਘ ਦਾ ਮਲਾਇਆ ਵਿੱਚ ਹੀ ਬੀਬੀ ਬਲਵੀਰ ਕੌਰ ਦੇ ਨਾਲ ਵਿਆਹ ਹੋ ਗਿਆ। ਬਲਵੀਰ ਕੌਰ ਦੇ ਘਰ ਦੇ ਵੀ ਮਾਝੇ ਤੇ ਰਹਿਣ ਵਾਲੇ ਸਨ। ਦਾਰੇ ਦਾ ਵਿਆਹ ਕਰਕੇ ਉਸ ਦਾ ਭਰਾ ਦਲੀਪ ਸਿੰਘ ਪਿੰਡ ਪਰਤ ਗਿਆ। ਉੱਨੀ ਸੌ ਛੱਤੀ ਵਿੱਚ ਦਾਰਾ ਮਲਾਇਆ ਦਾ ਚੈਂਪੀਅਨ ਬਣ ਗਿਆ। ਦਾਰੇ ਦਾ ਮੁਕਾਬਲਾ ਕਰਨ ਲਈ ਉਸ ਦੇ ਵਿਰੋਧੀ ਅਖਾੜੇ ਗ੍ਰੇਟ ਵਰਲਡ ਵਾਲੇ ਹੰਗਰੀ ਦੇ ਪਹਿਲਵਾਨ ਸੰਸਾਰ ਚੈਂਪੀਅਨ King kang ਨੂੰ ਲੈ ਆਏ। ਉਹ ਕੁਸ਼ਤੀ ਤੇਰਾਂ ਮਿੰਟ ਚੱਲੀ। ਇਸ ਕੁਸ਼ਤੀ ਵਿੱਚ ਉਸਨੇ King kang ਦਾ ਗੋਡਾ ਕੱਢ ਦਿੱਤਾ। ਉਸ ਨੂੰ ਸਟ੍ਰੈਚਰ ਤੇ ਪਾ ਕੇ ਅਖਾੜੇ ਤੋਂ ਬਾਹਰ ਲਿਜਾਣਾ ਪਿਆ। King kang ਨੂੰ ਹਰਾਉਣ ਤੋਂ ਬਾਅਦ ਪੂਰੀ ਦੁਨੀਆ ਵਿੱਚ ਦਾਰੇ ਦੀ ਬੱਲੇ-ਬੱਲੇ ਹੋ ਗਈ। ਉਸ ਉੱਤੇ ਨੋਟਾਂ ਦਾ ਮੀਂਹ ਵਰਨ ਲੱਗ ਪਿਆ। ਪਰ ਇੱਥੇ ਹੀ ਆ ਕੇ ਕਿਸਮਤ ਦੇ ਕਿਲੇ ਦੇ ਦਰਵਾਜ਼ੇ ਤੇ ਹੋਣੀ ਨੇ ਆ ਦਸਤਕ ਦਿੱਤੀ।
ਜਦੋਂ ਦਾਰੇ ਦੀ ਗੁੱਡੀ ਸਿਖਰਾਂ ਤੇ ਸੀ ਤਾਂ ਪਿੱਛੇ ਪਿੰਡ ਵਿੱਚ ਉਸਦੇ ਭਰਾ ਦਲੀਪ ਸਿੰਘ ਦਾ ਕਤਲ ਹੋ ਗਿਆ ਅਤੇ ਦੂਜੇ ਭਰਾ ਦਾ ਗੁੱਟ ਵੱਢਿਆ ਗਿਆ। ਕਤਲ ਕਰਨ ਵਾਲੇ ਵੀ ਦਾਰੇ ਦੇ ਸ਼ਰੀਕੇ 'ਚੋਂ ਭਰਾ ਲੱਗਦੇ ਸਨ। ਕਤਲ ਬਹੁਤ ਹੀ ਛੋਟੀ ਜਿਹੀ ਗੱਲ ਤੋਰੀਆਂ ਵੱਢਣ ਕਰਕੇ ਹੋਇਆ। ਜਦੋਂ ਇਹ ਕਤਲ ਹੋਇਆ ਤਾਂ ਦਾਰਾ ਸਿੰਘ ਕੁਸ਼ਤੀਆਂ ਲੜਨ ਲਈ ਜਰਮਨੀ ਜਾਣ ਵਾਲਾ ਸੀ, ਪਰ ਫਿਰ ਉਹ ਸਭ ਕੁਝ ਛੱਡ ਕੇ ਪਿੰਡ ਆ ਗਿਆ। ਫਿਰ ਉੱਨੀ ਅਕਤੂਬਰ ਉੱਨੀ ਸੌ ਪੰਜਾਹ ਨੂੰ ਦਾਰੇ ਨੇ ਆਪਣੇ ਭਰਾਵਾਂ ਨਾਲ ਮਿਲ ਕੇ ਆਪਣੇ ਭਰਾ ਦਲੀਪ ਸਿੰਘ ਦੇ ਕਾਤਲ ਸਰਦਾਰਾ ਸਿੰਘ ਦਾ ਕਤਲ ਕਰ ਦਿੱਤਾ। ਇਸ ਦੋਸ਼ ਵਿੱਚ ਦਾਰੇ ਨੂੰ ਫਾਂਸੀ ਅਤੇ ਉਸਦੇ ਭਰਾ ਇੰਦਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਬਾਅਦ ਵਿੱਚ ਅਪੀਲ ਕਰਨ ਤੇ ਦਾਰੇ ਦੀ ਫਾਂਸੀ ਉਮਰ ਕੈਦ ਵਿੱਚ ਬਦਲ ਦਿੱਤੀ ਗਈ। ਦਾਰਾ ਫਿਰ ਜੇਲ੍ਹ ਵਿੱਚ ਹੀ ਅਖਾੜੇ 'ਚ ਜ਼ੋਰ ਕਰਨ ਲੱਗ ਪਿਆ। ਇੱਕ ਵਾਰ ਪੰਜਾਬ ਦਾ ਮੁੱਖ ਮੰਤਰੀ ਭੀਮ ਸੈਨ ਸੱਚਰ ਫਿਰੋਜ਼ਪੁਰ ਜੇਲ੍ਹ ਵਿੱਚ ਆਇਆ ਤਾਂ ਉਸ ਨੂੰ ਦਾਰੇ ਦੀ ਕੁਸ਼ਤੀ ਵਿਖਾਈ ਗਈ। ਉਸ ਸਮੇਂ ਫੈਸਲਾ ਕੀਤਾ ਗਿਆ ਕਿ ਰਿਲੀਫ ਫੰਡ ਇਕੱਠਾ ਕਰਨ ਲਈ ਵੱਖ-ਵੱਖ ਥਾਵਾਂ ਤੇ ਦਾਰੇ ਦੀਆਂ ਕੁਸ਼ਤੀਆਂ ਕਰਵਾਈਆਂ ਜਾਣ। ਇਹ ਕੁਸ਼ਤੀ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੂੰ ਵਿਖਾਈ ਗਈ। ਇਸ ਮੌਕੇ ਉਹਨਾਂ ਨਾਲ ਰੂਸ ਦੇ ਮਾਰਸ਼ਲ ਬੁਲਗਾਨਿਨ ਅਤੇ ਨਿਕਿਤਾ ਖਰੋਸ਼ਚੋਵ ਖਾਸ ਪ੍ਰਾਹੁਣੇ ਸਨ। ਇੱਥੇ ਦਾਰੇ ਦੀ ਕੁਸ਼ਤੀ ਹਾਂਗਕਾਂਗ ਦੇ ਚੈਂਪੀਅਨ ਹਰਦਿੱਤ ਸਿੰਘ ਐਟਮ ਬੰਬ ਨਾਲ ਹੋਈ। ਦਾਰੇ ਨੇ ਆਪਣੇ ਵਿਰੋਧੀ ਨੂੰ ਅਖਾੜੇ 'ਚੋਂ ਚੱਕ ਕੇ ਬਾਹਰ ਸੁੱਟ ਦਿੱਤਾ। ਦਾਰੇ ਦੀ ਬੱਲੇ-ਬੱਲੇ ਹੋ ਗਈ। ਦਾਰੇ ਨੂੰ ਫਿਰੋਜ਼ਪੁਰ ਜੇਲ੍ਹ 'ਚੋਂ ਹੱਥਕੜੀਆਂ ਲਾ ਕੇ ਲਿਆਂਦਾ ਗਿਆ ਸੀ। ਕੁਸ਼ਤੀ ਤੋਂ ਬਾਅਦ ਜਦੋਂ ਉਸ ਨੂੰ ਹੱਥਕੜੀਆਂ ਲਾਈਆਂ ਜਾਣ ਲੱਗੀਆਂ ਤਾਂ ਲੋਕਾਂ ਨੇ ਰੌਲਾ ਪਾ ਦਿੱਤਾ ਕਿ ਦਾਰੇ ਨੂੰ ਰਿਹਾ ਕਰੋ। ਲੋਕਾਂ ਦੀ ਮੰਗ ਤੇ ਉੱਨੀ ਸੌ ਸਤਵੰਜਾ ਵਿੱਚ ਫਿਰ ਦਾਰਾ ਸਿੰਘ ਨੂੰ ਰਿਹਾ ਕਰ ਦਿੱਤਾ ਗਿਆ। ਫਿਰ ਦਾਰਾ ਸਿੰਘ ਨੇ ਸਾਰੇ ਭਾਰਤ ਅਤੇ Australia, Malaya, Singapore, Japan, America ਵਿੱਚ ਕੁਸ਼ਤੀਆਂ ਲੜੀਆਂ ਅਤੇ ਦੁਨੀਆ ਦੇ ਨਾਮੀ ਪਹਿਲਵਾਨਾਂ ਨੂੰ ਹਰਾਇਆ। ਕੁਸ਼ਤੀਆਂ ਦੇ ਨਾਲ ਦਾਰੇ ਨੇ ਫਿਲਮਾਂ ਵਿੱਚ ਵੀ ਕੰਮ ਕੀਤਾ। ਦਾਰੇ ਨੇ ਇੱਕ ਦੋ ਫਿਲਮਾਂ ਵਿੱਚ ਕੰਮ ਕਰਕੇ ਜਵਾਬ ਦੇ ਦਿੱਤਾ, ਕਿਉਂਕਿ ਉਹ ਸਮਝਦਾ ਸੀ ਕਿ ਇਸ ਨਾਲ ਪਹਿਲਵਾਨ ਦੀ ਬੇਇੱਜ਼ਤੀ ਹੁੰਦੀ ਹੈ। ਇੱਕ ਵਾਰ ਉਹ ਹੀਰੋ ਦੇ ਸੱਚੀ ਦਾ ਮੁੱਕਾ ਮਾਰ ਬੈਠਾ, ਜਿਸ ਨਾਲ ਉਸ ਦਾ ਜਬਾੜਾ ਹਿੱਲ ਗਿਆ। ਇੱਕ ਵਾਰ ਉਹ ਫਿਲਮ 'ਚ ਟਾਂਗੇ ਵਾਲਾ ਬਣਿਆ। ਜਦੋਂ ਹੀਰੋ ਹੀਰੋਇਨ ਉਸ ਟਾਂਗੇ 'ਚ ਬੈਠ ਕੇ ਗੱਲਾਂ ਕਰਨ ਲੱਗੇ ਤਾਂ ਉਹ ਕਹਿੰਦਾ ਕਿ ਮੈਂ ਟਾਂਗੇ 'ਚ ਇੱਕ ਕੰਜਰਖਾਨਾ ਨਹੀਂ ਹੋਣ ਦੇਣਾ, ਥੱਲੇ ਉਤਰੋ। ਦਾਰਾ ਇਸ ਕੰਜਰਖਾਨੇ 'ਚੋਂ ਤਾਂ ਬਚ ਆਇਆ, ਪਰ ਫਿਰ ਉਹ ਆਪ ਹੀ ਇੱਕ ਹੋਰ ਕੰਜਰਖਾਨੇ 'ਚ ਜਾ ਫਸਿਆ। ਉਸ ਦੀ ਗੁੱਡੀ ਕੁਸ਼ਤੀ ਕਰਕੇ ਸਿਖਰਾਂ ਤੇ ਸੀ। ਦੂਜੇ ਪਹਿਲਵਾਨ ਉਸ ਨੂੰ ਬਿਨਾਂ ਕੁਸ਼ਤੀ ਤੋਂ ਹੀ ਚਿੱਤ ਕਰਨਾ ਚਾਹੁੰਦੇ ਸਨ। ਉਹਨਾਂ ਨੇ ਸਤਵੰਤੀ ਨਾਂ ਦੀ ਇੱਕ ਸੋਹਣੀ ਤੀਵੀਂ ਇੱਕ ਮੇਲੇ 'ਚ ਉਸਦੇ ਪਿੱਛੇ ਪਾ ਦਿੱਤੀ। ਦਾਰਾ ਸਿੰਘ ਉਸ ਨੂੰ ਆਪਣੇ ਘਰ ਲੈ ਆਇਆ। ਦਾਰਾ ਆਪਣੇ ਤਾਂਗੇ ਤੇ ਬਿਠਾ ਕੇ ਉਸ ਨੂੰ ਤਰਨ ਤਾਰਨ ਲਿਜਾਂਦਾ ਤਾਂ ਲੋਕ ਖੜਖੜ ਵੇਖਦੇ। ਇਸ ਨਾਲ ਇਲਾਕੇ ਵਿੱਚ ਉਸ ਦੀ ਬਹੁਤ ਬਦਨਾਮੀ ਹੋਈ। ਉਹ ਤੀਵੀਂ ਦਸ ਕੁ ਸਾਲ ਉਸ ਦੇ ਘਰ ਰਹੀ ਅਤੇ ਫਿਰ ਉਸ ਦੀ ਮੌਤ ਹੋ ਗਈ। ਫਿਰ ਉਹ ਪਾਰਟੀਬਾਜ਼ੀ ਵਿੱਚ ਪੈ ਗਿਆ। ਲੜਾਈ ਝਗੜੇ ਤੋਂ ਬਚਣ ਲਈ ਉਹ ਇਕੱਲਾ ਹੀ ਆਪਣੇ ਖੇਤਾਂ ਵਿੱਚ ਰਹਿਣ ਲੱਗ ਪਿਆ। ਉੱਥੇ ਫਿਰ ਉਸ ਦੇ ਯਾਰਾਂ ਦੀ ਢਾਣੀ ਜੁੜਨ ਲੱਗ ਪਈ। ਦਾਰੂ, ਸਿੱਕਾ ਅਤੇ ਨਸ਼ਾ ਪੱਤਾ ਚੱਲਣ ਲੱਗ ਪਿਆ। ਦੁਨੀਆ ਨੂੰ ਢਾਉਣ ਵਾਲਾ ਚੈਂਪੀਅਨ ਆਖਿਰ ਨਸ਼ਿਆਂ ਨੇ ਢਾਹ ਲਿਆ। ਲੋਕ ਫਿਰ ਉਸ ਨੂੰ ਭੁੱਲ ਹੀ ਗਏ ਕਿ ਕੋਈ ਐਡਾ ਨਾਮੀ ਪਹਿਲਵਾਨ ਵੀ ਹੋਇਆ, ਜਦਕਿ ਫਿਲਮਾਂ ਵਾਲੇ ਦਾਰਾ ਸਿੰਘ ਦੀ ਗੁੱਡੀ ਅਸਮਾਨੀ ਚੜ੍ਹਦੀ ਗਈ।
ਉਸ ਦਾ ਪੁੱਤਰ ਹਰਬੰਸ ਅਤੇ ਕਦੀ ਪੋਤਰੇ ਉਸ ਦੀ ਰੋਟੀ ਖੇਤ ਫੜਾ ਜਾਂਦੇ। ਫਿਰ ਉਹ ਸਾਰਾ ਪਰਿਵਾਰ ਹੀ ਖੇਤਾਂ ਵਿੱਚ ਰਹਿਣ ਲੱਗ ਪਿਆ। ਖਾੜਕੂਵਾਦ ਦੇ ਦੌਰ ਵਿੱਚ ਉਸ ਦਾ ਪਰਿਵਾਰ ਤਾਂ ਪਿੰਡ ਚਲਾ ਗਿਆ, ਪਰ ਉਹ ਇਕੱਲਾ ਹੀ ਖੇਤਾਂ ਵਿੱਚ ਰਹਿੰਦਾ ਰਿਹਾ। ਇੱਕ ਰਾਤ ਨੂੰ ਹਨੇਰੇ 'ਚ ਡਿੱਗਣ ਕਰਕੇ ਉਸ ਦਾ ਚੂਲਾ ਟੁੱਟ ਗਿਆ। ਉਸ ਦਾ ਇਲਾਜ ਕਰਵਾਇਆ ਗਿਆ, ਪਰ ਉਹ ਰਾਜ਼ੀ ਨਾ ਹੋ ਸਕਿਆ। ਉਸ ਨੂੰ ਅਧਰੰਗ ਦੇ ਦੌਰੇ ਪਏ। ਸ਼ੂਗਰ ਕਾਰਨ ਉਸ ਦੇ ਪੈਰਾਂ ਦੇ ਅੰਗੂਠੇ ਕੱਟਣੇ ਪਏ। ਆਖਰੀ ਚਾਰ ਸਾਲ ਉਸਨੇ ਮੰਜੇ ਤੇ ਪਏ ਨੇ ਹੀ ਕੱਟੇ। ਪੱਚੀ ਜੁਲਾਈ ਉੱਨੀ ਸੌ ਅਠਾਸੀ ਨੂੰ ਦੁਨੀਆ ਜਿੱਤਣ ਵਾਲੇ King kang ਵਰਗਿਆਂ ਨੂੰ ਢਾਉਣ ਵਾਲਾ ਦਾਰਾ ਇਸ ਫਾਨੀ ਸੰਸਾਰ ਤੋਂ ਕੂਚ ਕਰ ਗਿਆ। ਅੱਜ ਦਾ ਇਹ Sirnawan ਪ੍ਰਿੰਸੀਪਲ ਸਰਵਣ ਸਿੰਘ ਦੇ ਲੇਖ ਦਾਰਾ ਦੁਲਚੀਪੁਰੀਆ ਤੇ ਆਧਾਰਿਤ ਸੀ।